ਫੌਜਾਂ ਨੇ ਜੀ ਚਾਲੇ ਪਾਏ ਤੈਫ ਤੋਂ, ਗੱਡੀਆਂ ਖਾਲੀ ਕਰਕੇ ਵਾਪਸੀ ਦਮਾਮ ਨੂੰ। 1450 ਕਿਲੋਮੀਟਰ ਆਪਾਂ ਆਏ ਸੀਗੇ ਦਮਾਮ ਤੋਂ, ਜਿੱਥੇ ਗੱਡੀ ਖਾਲੀ ਕਰਨੀ ਸੀ ਬਾਰਡਰ ਦੇ ਕੋਲੇ ਪਾਰਕਿੰਗ ਦੇ ਵਿੱਚ। ਪਹਿਲੀ ਕੁਬਰੀ ਘੁੰਮ ਕੇ ਜੀ ਆਪਾਂ ਹੋ ਗਏ ਤੈਫ ਵੱਲ ਨੂੰ। ਅੱਗੇ ਜਾ ਕੇ ਜੀ ਆਪਾਂ ਨੇ ਮੱਤੇ ਦੇ ਉੱਪਰ ਪੈਟਰੋਲ ਸਟੇਸ਼ਨ ਤੇ ਪਹਿਲੇ ਹੀ, ਉੱਥੇ ਜਾ ਕੇ ਜੀ ਪ੍ਰਸ਼ਾਦੇ ਛਕ ਕੇ ਰੋਟੀ ਖਾਧੀ। ਹੁਣ ਆਪਾਂ ਚੱਲਾਂਗੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਹੋਰ ਅੱਗੇ ਜੋ ਬਾਕੀ ਆ ਸਫ਼ਰ ਆਪਣਾ। ਤਕਰੀਬਨ ਇੱਥੋਂ 1300 ਕਿਲੋਮੀਟਰ ਹਜੇ ਬਾਕੀ ਆ ਆਪਾਂ ਨੂੰ, 1350 ਕਿਲੋਮੀਟਰ। ਤੇ ਫਿਰ ਆਪਾਂ ਆਪਣੇ ਅਗਲੇ ਸਫ਼ਰ ਵੱਲ ਚਾਲੇ ਪਾ ਤੇ ਵਾਹਿਗੁਰੂ ਦੀ ਕਿਰਪਾ ਨਾਲ। ਜਿਵੇਂ ਕਹਿੰਦੇ ਜੀ, ਸਦਾ ਸਫ਼ਰ ਵਿੱਚ ਚੱਲਦੇ ਰਹਿਣਾ, ਇਹੀ ਕਿਸਮਤ ਰਾਹੀ ਦੀ। ਫਿਰ ਜੀ ਅਸੀਂ ਰੋਟੀ ਖਾ ਕੇ ਫੌਜਾਂ ਚੱਲ ਪਈਆਂ ਆਪਣੇ ਅਗਲੇ ਸਫ਼ਰ ਵੱਲ। ਤੇ ਸਾਡਾ ਅੱਜ ਦਾ ਤਕਰੀਬਨ 1300 ਕਿਲੋਮੀਟਰ, 1350 ਕਿਲੋਮੀਟਰ ਹਜੇ ਸਫ਼ਰ ਬਾਕੀ ਆ। ਤੇ ਨਾਸ਼ਤਾ ਅਸੀਂ ਕਰ ਲਿਆ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਆਪਾਂ ਚੱਲਦੇ ਰਹਿਣਾ ਲਗਭਗ ਸਾਰਾ ਦਿਨ ਵਾਹਿਗੁਰੂ ਦੀ ਕਿਰਪਾ ਨਾਲ। ਜੇ ਫੌਜਾਂ ਰੁਕੀਆਂ ਚਾਹ ਪਾਣੀ ਪੀਣ ਲਈ ਜਾਂ ਇੱਕ ਅੱਧਾ ਘੰਟਾ ਰੁਕਣਗੀਆਂ, ਨਹੀਂ ਅੱਜ ਚੱਲਦੇ ਰਹਾਂਗੇ। ਅਸੀਂ ਜੀ ਪਹੁੰਚ ਚੁੱਕੇ ਹਾਂ ਤੈਫ। ਤੈਫ ਪਹੁੰਚ ਗਏ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਇਹ ਛੋਟੀ ਜਿਹੀ ਸਿਟੀ ਹੈ ਇੱਕ ਸਾਊਦੀ ਅਰਬ ਦੀ, ਤੈਫ। ਇਹ ਆ ਜੀ ਰਾਊਂਡ ਅਬਾਊਟ। ਇਹ ਤੋਂ ਬਾਅਦ ਜੀ ਅੱਗੇ ਅਸੀਂ ਆਰਆਰ ਪਾਰ ਕਰਨ ਤੋਂ ਬਾਅਦ ਫੌਜਾਂ ਨੇ ਕਿਹਾ ਵੀ ਘੰਟਾ ਕੁ ਰੁਕ ਜਾਈਏ। ਫਿਰ ਜੀ ਅਸੀਂ 1 ਘੰਟਾ ਤਕਰੀਬਨ ਉੱਥੇ ਚੈੱਕ ਪੁਆਇੰਟ ਦੇ ਕੋਲੇ ਪਾਰਕਿੰਗ ਆ ਜੀ, ਉੱਥੇ ਲਾ ਤੇ ਡੇਰੇ ਆਪਾਂ ਨੇ। 1 ਘੰਟੇ ਤੋਂ ਬਾਅਦ ਜੀ ਰੈਸਟ ਕਰਨ ਤੋਂ ਬਾਅਦ ਫਿਰ ਫੌਜਾਂ ਚੱਲ ਪਈਆਂ ਆਪਣੇ ਅਗਲੇ ਸਫ਼ਰ ਵੱਲ। ਫਿਰ ਆਪਾਂ ਚੱਲਦੇ ਰਹੇ ਜੀ। ਇਹ ਤੋਂ ਬਾਅਦ 'ਚ ਫੌਜਾਂ ਨੇ ਕਿਹਾ ਜੀ ਆਪਾਂ ਬਣਾ ਲਈ ਚਾਹ। ਫਿਰ ਜੀ ਅਸੀਂ ਸਾਰੇ ਭਰਾਵਾਂ ਨੇ ਪੀਤੇ ਚਾਹ ਦੇ ਪਿਆਲੇ। ਫਿਰ ਆਪਣੇ ਸਫ਼ਰ ਵੱਲ ਆਪਾਂ ਨੇ ਅੱਗੇ ਚੱਲ ਪੈਣਾ। ਫਿਰ ਫੌਜਾਂ ਨੇ ਆਪਣਾ ਸਫ਼ਰ ਜੋ ਬਾਕੀ ਆ ਉਹ ਕਰਨਾ। ਫਿਰ ਜੀ ਅਸੀਂ ਚਾਹ ਚੂਹ ਪੀ ਕੇ ਚੱਲ ਪਈਆਂ ਫੌਜਾਂ ਆਪਣੇ ਸਫ਼ਰ ਵੱਲ ਨੂੰ। ਤਕਰੀਬਨ ਅੱਧਾ ਕੁ ਘੰਟਾ ਆਪਾਂ ਨੇ ਰੁਕੇ। ਅੱਧਾ ਘੰਟਾ ਰੁਕ ਕੇ ਜੀ ਆਪਾਂ ਚਾਹ ਪਾਣੀ ਪੀਣ ਤੋਂ ਬਾਅਦ ਫੇਰ ਆਪਣੇ ਸਫ਼ਰ ਵੱਲ ਚੱਲ ਪਈਆਂ ਫੌਜਾਂ, ਕਿਉਂਕਿ ਇੱਥੇ ਲੰਮੇ ਰੂਟ ਆ ਜੀ ਸਾਊਦੀ ਅਰਬ ਦੇ। ਇੱਥੇ ਜ਼ਿਆਦਾਤਰ 1000-1500 ਕਿਲੋਮੀਟਰ ਹੁੰਦੇ ਨੇ ਰੂਟ। ਜ਼ਿਆਦਾਤਰ ਗੱਡੀਆਂ ਚੱਲਦੀਆਂ ਰਹਿੰਦੀਆਂ ਨੇ, ਵਧੀਆ ਸਫ਼ਰ ਨਿਬੜ ਜਾਂਦਾ ਕਿਉਂਕਿ ਰੋਡ ਵਗੈਰਾ ਦਾ ਵਧੀਆ ਸਿਸਟਮ ਨੇ। ਫਿਰ ਜੀ ਆਪਾਂ ਤਕਰੀਬਨ 10 ਕੁ ਵਜੇ ਰੁਕ ਗਏ ਰਫੇ ਆ ਕੇ ਰਾਤ ਦੀ ਰੋਟੀ ਖਾਣ ਦੇ ਲਈ। ਫਿਰ ਆਪਾਂ ਰੋਟੀ ਰਾਟੀ ਖਾ ਕੇ ਜੀ ਫੌਜਾਂ ਫੇਰ ਚੱਲ ਪਈਆਂ ਆਪਣੇ ਸਫ਼ਰ ਵੱਲ। ਫਿਰ ਆਪਾਂ ਚੱਲਦੇ ਰਹੇ ਜੀ।
ਇਹ ਤੋਂ ਬਾਅਦ 'ਚ ਜੀ ਆਪਾਂ ਪਹੁੰਚ ਗਏ ਹਾਂ ਤਕਰੀਬਨ, ਉੱਥੋਂ ਚੱਲ ਗਏ ਜੀ ਰੋਟੀ ਖਾ ਕੇ, ਫਿਰ ਆਪਾਂ ਰਫਾ ਪਾਰ ਕਰ ਲਿਆ ਜੀ। ਰਫਾ ਸਿਟੀ ਹੈ ਇੱਕ ਬਹੁਤ ਵਧੀਆ। ਰਸਤੇ ਦੇ ਵਿੱਚ ਜਦੋਂ ਆਪਾਂ ਕਿਰਿਆਤ ਆਰ ਨੂੰ ਜਾਂਦੇ ਹਾਂ ਤਾਂ ਰਫਾ ਆਉਂਦਾ ਰਸਤੇ ਦੇ ਵਿੱਚ, ਤੇ ਰਫਾ ਅਸੀਂ ਪਾਰ ਕਰਕੇ ਜੀ ਫਿਰ ਫੌਜਾਂ ਚੱਲਦੀਆਂ ਰਹੀਆਂ। ਦੇਖ ਸਕਦੇ ਹੋ ਜੀ ਕਿੱਦਾਂ ਦੇ ਬਣੇ ਹੋਏ ਆ। ਫਿਰ ਜੀ 888 ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਜੀ ਆਪਾਂ ਪਾਰਕਿੰਗ ਦੇ ਵਿੱਚ ਰੁਕ ਗਏ ਜੀ। ਬਾਕੀ ਦਾ ਸਫ਼ਰ ਆਪਾਂ ਕਰਾਂਗੇ ਸਵੇਰੇ। ਅੱਜ ਆਪਾਂ ਚੱਲੇ ਸੀ ਜੀ ਕਿਰਿਆਤ ਤੋਂ, 888 ਕਿਲੋਮੀਟਰ ਸਫ਼ਰ ਕੀਤਾ ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਮਿਲਦੇ ਹਾਂ ਜੀ ਸਵੇਰੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਡਟੇ ਰਹੋ ਆਪਣੇ ਕੰਮਾਂ ਕਾਰਾਂ ਦੇ ਵਿੱਚ।